ਦੀਆਂ। ਮਹਾਂਪੁਰਸ਼ ਮਾਂਡੀ ਵਾਲੇ ਸੰਤ ਬਾਬਾ ਗੁਰਵਿੰਦਰ ਸਿੰਘ ਜੀ, ਉਦਾਸੀਨ ਮਹਾਤਮਾ, ਜਿਨ੍ਹਾਂ ਨੇ ਬਾਬਾ ਸ੍ਰੀ ਚੰਦ ਜੀ ਦੀ ਮਹਾਨ ਸੰਪਰਦਾ ਦੇ ਵਿੱਚ ਜੋ ਪਹਿਲਾਂ ਸਮਾਂ ਬਣਿਆ ਸੀ ਸਾਧ ਸੰਗਤ ਜੀ, 100 ਸਾਲ ਪਹਿਲਾਂ ਆਪਾਂ ਜੋ ਕੀਤਾ ਨਾ, ਉਹਦੇ ਨਾਲ ਆਪਣੀਆਂ ਪੁਰਾਣੀਆਂ ਸੰਪਰਦਾਵਾਂ ਸਾਰੀਆਂ ਆਪਾਂ ਤੋੜ ਲਈਆਂ। ਇਹੋ ਜਿਹਾ ਮਾਹੌਲ ਬਣਿਆ ਅੰਗਰੇਜ਼ਾਂ ਦੇ ਆਖੇ ਲੱਗ ਕੇ ਆਪਣੇ ਵਿੱਚ। ਚਲੋ ਜਿਹੜਾ ਬੰਦਾ ਕੋਈ ਗਲਤੀ ਕਰੇ ਉਹਦਾ ਤੁਸੀਂ ਨਾਂ ਲਓ, ਉਹਨੂੰ ਸਜ਼ਾ ਦਿਓ। ਸਾਰਿਆਂ ਨੂੰ ਤੇ ਇੱਕੋ ਜੂਲੇ ਨਹੀਂ ਨਾ ਜੂਇਆ ਜਾਂਦਾ। ਉਦਾਸੀਆਂ ਨੂੰ ਸਾਰਿਆਂ ਨੂੰ ਇੱਕੋ ਜੂਲੇ ਜੂਤਾ ਸਾਡੇ ਲੋਕਾਂ ਨੇ, ਨਿਹੰਗਾਂ ਸਿੰਘਾਂ ਨੂੰ ਵੀ ਇੱਕੋ ਜੂਲੇ ਜੋਤਾ। ਨਹੀਂ ਖਾਲਸਾ ਜੀ, ਚੰਗੇ ਮਾੜੇ ਸਾਰਿਆਂ 'ਚ ਹੁੰਦੇ ਆ, ਸਾਰੀ ਸੰਪਰਦਾ ਕੋਈ ਮਾੜੀ ਨਹੀਂ ਹੁੰਦੀ। ਬੜੇ ਬੜੇ ਬ੍ਰਹਮ ਗਿਆਨੀ ਵਿਦਵਾਨ ਮਹਾਂਪੁਰਸ਼ ਉਦਾਸੀਆਂ 'ਚ ਹੋਏ। ਬਾਬਾ ਗੁਰਿੰਦਰ ਸਿੰਘ ਜੀ ਨੇ ਫਿਰ ਉਹ ਜੋਤ ਨੂੰ ਦੁਬਾਰਾ ਪੰਥ ਵਿੱਚ ਜਗਾਇਆ ਤੇ ਫਿਰ ਉਦਾਸੀ ਸੰਪਰਦਾ ਦਾ ਪ੍ਰਚਾਰ ਪ੍ਰਸਾਰ ਪੰਥ ਦੇ ਵਿੱਚ ਹੋਇਆ। ਇਤਿਹਾਸ ਨਾਲ ਲੋਕ ਜੁੜੇ ਨੇ, ਬੱਚਿਆਂ ਨੂੰ ਪਤਾ ਲੱਗਾ ਸਾਡੀ ਹਿਸਟਰੀ ਕੀ ਹੈ। ਉਹਨਾਂ ਮਹਾਂਪੁਰਸ਼ਾਂ ਦੀ ਫੌਜ।